ਵਾਸ ਕੀ ਆਵਾਜ਼ ਸਾਡਾ ਨਾਮ ਜੂਰ ਕਰੋ ਨਾਮ ਜੂਰ ਕਰੋ ਨਾਮ ਜੂਰ ਕਰੋ ਰੋਮਣੀ ਕਨਵਲ ਜਿੰਦਾਬਾਦ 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 ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ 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 ਜੀ ਦੇਖੋ ਅੱਜ ਇੱਕ ਤਾਂ ਗੱਲ ਹੈਗੀ ਆ ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਹੇ ਆ ਬਹੁਤ ਵੱਡੀ ਗੱਲ ਆ ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਵੀ ਸਪੋਰਟ ਸੁਖਵੀਰ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ ਇਹ ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਟਾ ਕੇ ਐ ਖੜਾ ਨਹੀਂ ਲੰਬੇ ਪੈਣ ਸਾਡੇ ਉੱਤੇ ਆ ਪਹਿਲਾਂ ਕੈਪਟਨ ਬਿਆਸੀ ਉਹਨ ਭਗਵੰਤ ਮਰ ਪਿਆ ਤੇ 8 ਸਾਲ ਤੋਂ ਸਰਕਾਰ ਨਹੀਂ ਫੇਰ ਵੀ ਪ੍ਰਧਾਨ ਸਾਹਿਬ ਇੱਕ ਡਾ ਕੇ ਖੜੇ ਨੇ ਉੱਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਇੱਕ ਡਾ ਕੇ ਕਰੋ ਆਪਾਂ ਪੰਜਾਬ ਦੇ ਹੱਕਾਂ ਨੂੰ ਤੇ ਸੰਸਥਾਪਨਾਂ ਦੇ ਵਿੱਚ ਹੋਰੀ ਦਖਲਅ ਜੀ ਰੋਕਣਾ ਸੋ ਬੇਨਤੀ ਹੈ ਸਾਡੀ ਭਾਵਨਾ ਨੂੰ ਜਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਇਹ ਤੁਸੀਂ ਬੇਨਤੀ ਕਰਨ ਆਏ ਤੁਸੀਂ ਵੱਡੇ ਹੋ ਕੋਈ ਸਾਡੇ ਤੋਂ ਉੱਚਾ ਨੀਮਾ ਬੋਲ ਬੋਲਿਆ ਹੋ ਉਹਦੀ ਮਾਫੀ ਚਾਹੁੰਦੇ ਆ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਆ ਜੀ ਤੇ ਸਾਡੀ ਭਾਵਨਾ ਸਾਰੇ ਪੰਜਾਬ ਦੇ ਯੂਥ ਵਰਕਰਾਂ ਦੀ ਸਭ ਦੀ ਭਾਵਨਾ ਹੈ ਜੀ ਯੂਥ ਹੈ ਚਾਹੇ ਬਿਜੁਰ ਹੈ ਸਭ ਦੀ ਭਾਵਨਾ ਇਹੀ ਹੈ ਅਸਾਂ ਦੀ ਭਾਵਨਾ ਹੈ ਸ਼ਰਮ ਨਹੀਂ ਗੱਲ ਇਹਦੀ ਭਾਵਨਾ ਹੈ ਜੀ ਅਧਾਨਕਾਰ ਦਾ ਅਸਤੀਫਾ ਉਹਨਾਂ ਨੂੰ ਵਾਪਸ ਕਰਾ ਜੀ ਅਸੀਂ ਤਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਜਿੰਦਾਬਾਦ ਜਿੰਦਾਬਾਦ ਬਰੋਂਦੀਆਂ ਦੀ ਚਾਲ ਵਿੱਚ ਨਾ ਫਸੋ ਨਾ ਫਸੋ ਨਾ ਫਸੋ ਨਾਖਪੁਰੀਆਂ ਦੀ ਚਾਲ ਵਿੱਚ ਨਾ ਫਸੋ ਨਾ ਫਸੋ ਨਾ ਫਸੋ ਵੀ ਤੇਰੀ ਸੋਚ ਤੇ ਨਾ ਰਾਮੇ ਕੋ ਕੇ ਸੱਤ ਬਦਲਦੇ ਤਾਜ ਬਦਲਦੇ ਹੋ ਜਿੰਦਾਬਾਦ ਜਿੰਦਾਬਾਦ ਨਾਮ ਨਾਲ ਚਾਹ ਪਣੀ ਪੀਓ ਸਾਰੇ ਆਪਣਾ ਸਾਰੇ ਬਾਹਰ ਬੈਠੇ ਜਦ ਤੱਕ ਮੀਟਿੰਗ ਚੱਲਦੀ ਹੈ ਸਾਰੇ ਚਾਹ ਪੀਣਗੇ ਬਾਕੀ